ਵੀਰੋ, ਸਾਰੇ ਭਰਾਵਾਂ ਦਾ ਧੰਨਵਾਦ। ਜਿਨ੍ਹਾਂ ਨੇ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕਰਿਆ, ਕਰ ਲਓ ਸਬਸਕ੍ਰਾਈਬ, ਤਾਂ ਕਿ ਨਵੀਆਂ ਨਵੀਆਂ ਵੀਡੀਓ ਬਾਈ ਦਿੰਦੇ ਰਹੋ ਤੁਸੀਂ ਟਰੈਕਟਰਾਂ ਬਾਰੇ, ਨਾਲੇ ਜਾਣਕਾਰੀ ਦਿੰਦੇ ਰਵਾਂਗੇ ਆਪਾਂ। ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਬਾਈ ਆਪਣਾ ਐਡਰੈਸ ਆ ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜੌੜੀਆਂ ਨਹਿਰਾਂ ਦੇ ਬਿਲਕੁਲ ਨਾਲ ਹੈ। ਜੇ ਤਾਂ ਕੋਟਕਪੂਰੇ ਵਾਲੀ ਸਾਈਡ ਤੋਂ ਆਉਣਾ ਤਾਂ ਨਹਿਰਾਂ ਪਾਰ ਕਰਨ ਸਾਰ ਝਵੇਲ ਵਾਲੀ ਦਾ ਅੱਡਾ ਲੱਗਦਾ। ਜੇ ਬਠਿੰਡਾ ਸਾਈਡ ਆਉਣਾ ਤਾਂ ਬਠਿੰਡੇ ਵੱਲੋਂ ਵੀਰੇ ਭੁੱਲਰ ਪਿੰਡ ਆਉਂਦਾ, ਭੁੱਲਰਾਂ ਤੋਂ ਥਾਂਦੇ ਵਾਲਾ ਤੇ ਥਾਂਦੇ ਵਾਲੇ ਤੋਂ ਕੋਟਲੀ ਸੰਘਰ। ਕੰਟੈਕਟ ਨੰਬਰ ਹੈਗਾ ਬਾਈ ਅਠਾਨਵੇਂ ਪੰਜ ਤਰਵੰਜਾ ਉਣਹੱਤਰ ਜ਼ੀਰੋ ਅਠਤਾਲੀ ਤੇ ਦੂਜਾ ਨੰਬਰ ਹੈ ਬਾਈ ਨੜਿਨਵੇਂ ਇੱਕ ਬਵੰਜਾ ਜ਼ੀਰੋ ਬਿਆਸੀ ਸਤਾਰਾਂ। ਹੁਣ ਬਾਈ ਦੱਸਦਾ ਤੁਹਾਨੂੰ ਟਰੈਕਟਰ ਬਾਰੇ। ਇਹ ਸੋਨਾਲੀਕਾ ਸੱਠ ਬਾਈ ਜੀ, ਇੱਕੀ ਮਾਡਲ ਹੈ, ਦੋ ਹਜ਼ਾਰ ਇੱਕੀ ਮਾਡਲ, ਬਹੁਤ ਚੰਗੀ ਕੰਡੀਸ਼ਨ ਦਾ, ਪਹਿਲੇ ਨਾਂ ਹੈ ਬਾਈ ਜੀ, ਪੰਜਾਬ ਨੰਬਰ ਹੈ, ਥ੍ਰੀ ਸਪੀਡ ਹੈ, ਵੇਖ ਸਕਦੇ ਹੋ ਤੁਸੀਂ। ਟਾਇਰ ਇਹਦੇ ਟਾਇਰ ਨਾਲ ਦੇ ਬਾਈ ਅੱਸੀ ਪਚਾਸੀ ਪੈਸੇ ਟਾਇਰ ਹੈ। ਆਹ ਤੁਸੀਂ ਦੇਖੋ, ਬਿਲਕੁਲ ਨਵਾਂ ਪਿਆ, ਦੇਖ ਸਕਦੇ ਹੋ ਬਾਈ। ਆ ਮੈਟਿੰਗ ਮੈਟਿੰਗ ਵਗੈਰਾ ਕਰਾਈ ਵੀ ਹੈ ਬਾਈ ਦੀ। ਆਹ ਦੇਖੋ ਬਾਈ ਜੀ, ਪੀ ਬੀ ਜ਼ੀਰੋ ਚਾਰ ਫਰੀਦਕੋਟ ਦਾ ਨੰਬਰ ਹੈ ਬਾਈ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵੀਂ ਕੰਡੀਸ਼ਨ ਦਾ। ਜਿਹੜਾ ਇਹਦਾ ਰੇਟ ਹੈ ਬਾਈ ਜੀ, ਰੇਟ ਇਹਦਾ ਹੈਗਾ ਛੇ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਡਿਮਾਂਡ ਰੇਟ ਇਹਦਾ ਬਾਈ ਜੀ ਜਿਹੜਾ ਛੇ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਬਾਕੀ ਆਪਣੇ ਕੋਲੇ ਦੋ ਤਿੰਨ ਛੋਟੇ ਟਰੈਕਟਰ ਵੀ ਆਏ, ਦਿਖਾਉਣਾ ਤੁਹਾਨੂੰ ਵੀਰੇ। ਚਾਰ ਸੌ ਪਝੱਤਰ ਆਇਆ ਆਪਣੇ ਕੋਲੇ, ਬਹੁਤ ਸੋਹਣੀ ਕੰਡੀਸ਼ਨ ਦਾ, ਸਾਰਾ ਓਰੀਜਨਲ ਹੈ, ਪਝੱਤਰ ਅੱਸੀ ਪੈਸੇ ਟਾਇਰ ਹੈ ਇਹਦੇ, ਮਾਡਲ ਸਤਾਨਵੇਂ ਹੈ। ਜਿਹੜਾ ਇਹਦਾ ਡਿਮਾਂਡ ਰੇਟ ਹੈ, ਡਿਮਾਂਡ ਰੇਟ ਬਾਈ ਜੀ ਇਹਦਾ ਹੈਗਾ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਦੇਖ ਸਕਦੇ ਹੋ ਤੁਸੀਂ। ਰਿਮਾਂ ਰੁਮਾਂ ਦਾ ਪੂਰਾ ਓਕੇ ਪਿਆ ਬਾਈ, ਨਾਲ ਦਾ ਹੀ ਰੰਗ ਆ, ਰੀਜਨਲ ਹੈ ਸਾਰਾ। ਅੱਗੇ ਤੁਹਾਨੂੰ ਵਿਖਾਉਣਾ ਵੀਰ ਜੀ ਮੈਂ ਆਇਸ਼ਰ ਤਿੰਨ ਸੌ ਤੇਤੀ, ਦੋ ਹਜ਼ਾਰ ਤੇ ਬਾਈ ਮਾਡਲ ਹੈ, ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਬਾਈ। ਦੇਖੋ ਜਿਹੜੀ ਇਹਦੀ ਡਿਮਾਂਡ ਰੇਟ ਹੈ ਬਾਈ, ਡਿਮਾਂਡ ਰੇਟ ਇਹਦਾ ਹੈਗਾ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ। ਡਿਮਾਂਡ ਰੇਟ ਇਹਦਾ ਚਾਰ ਲੱਖ ਪੱਚੀ ਹਜ਼ਾਰ ਰੁਪਈਆ ਤੇ ਚਾਰ ਲੱਖ ਦਾ ਲੋਨ ਹੋ ਜਾਊਗਾ ਬਾਈ। ਲੋਨ ਦੀ ਵੀ ਸੁਵਿਧਾ ਆਪਣੇ ਕੋਲੇ ਹੈਗੀ ਹੈ, ਅੱਡੋ ਅੱਡ ਬੈਂਕਾਂ ਤੋਂ ਕਰਾ ਕੇ ਦਿੰਨੇ ਹਾਂ ਆਪਾਂ। ਚਾਰ ਲੱਖ ਰੁਪਈਏ ਦੇ ਉੱਤੇ ਲੋਨ ਹੋਊਗਾ, ਦੋ ਹਜ਼ਾਰ ਬਾਈ ਮਾਡਲ ਹੈ, ਆਇਸ਼ਰ ਤਿੰਨ ਸੌ ਤੇਤੀ। ਅੱਗੇ ਤੁਹਾਨੂੰ ਵਿਖਾਉਣਾ ਵੀਰੇ ਦੋ ਸੌ ਪਝੱਤਰ, ਦੋ ਸੌ ਪਝੱਤਰ, ਦੋ ਹਜ਼ਾਰ ਮਾਡਲ, ਸੱਤਰ ਕੁ ਪੈਸੇ ਟਾਇਰ ਹੈ। ਵੇਟ ਵਗੈਰਾ ਵੀਰੇ ਪੂਰੇ ਲੱਗੇ ਵੇ ਅੱਗੇ, ਆਹ ਦੇਖ ਸਕਦੇ ਹੋ ਤੁਸੀਂ, ਪੂਰੇ ਵੇਟ ਹੈ ਸਾਰੇ। ਥੱਲੜਲੇ ਵੀ ਲੱਗੇ ਵੇ ਆ ਬਾਈ, ਆਵੇ ਦੋਵੇਂ ਵੇਟ ਵੇਖ ਸਕਦੇ ਆ। ਬਾਕੀ ਕੰਡੀਸ਼ਨ ਦੇਖੋ ਬਾਈ ਜੀ, ਹਜੇ ਤੱਕ ਲਾਈਟ ਵੀ ਏਜੰਸੀ ਵਾਲੀ ਓਰੀਜਨਲ ਬਾਈ ਜੀ ਉਵੇਂ ਲੱਗੀ ਵੀ ਹੈ, ਆਹ ਦੇਖ ਸਕਦੇ ਆ ਤੁਸੀਂ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਬਾਈ, ਡੀ I ਦੋ ਸੌ ਪਝੱਤਰ। ਦੇਖੋ ਬਾਈ ਰਿਮਾਂ ਦੀ ਕੰਡੀਸ਼ਨ ਵੀ, ਟਾਇਰਾਂ ਦੀ ਵੀ। ਇਹਦਾ ਜਿਹੜਾ ਡਿਮਾਂਡ ਰੇਟ ਹੈ ਬਾਈ, ਡਿਮਾਂਡ ਰੇਟ ਇਹਦਾ ਦੋ ਲੱਖ ਰੁਪਈਆ। ਡਿਮਾਂਡ ਰੇਟ ਇਹਦਾ ਬਾਈ ਜੀ ਦੋ ਲੱਖ ਰੁਪਈਆ। ਅੱਗੇ ਤੁਹਾਨੂੰ ਵਿਖਾਉਣੇ ਆ ਪ੍ਰੀਤ, ਦੋ ਹਜ਼ਾਰ ਤੇ ਇੱਕੀ ਮਾਡਲ ਆ ਬਾਈ, ਵੇਖ ਸਕਦੇ ਆ, ਬਹੁਤ ਸੋਹਣੀ ਕੰਡੀਸ਼ਨ ਦਾ। ਦੇਖੋ ਬਾਈ ਜੀ, ਦੋ ਹਜ਼ਾਰ ਇੱਕੀ ਮਾਡਲ, ਪੈਂਹਠ ਤੋਂ ਸੱਤਰ ਪੈਸੇ ਟਾਇਰ ਬਾਈ ਇਹਦੇ ਆ। ਦੇਖੋ ਕੰਡੀਸ਼ਨ ਬਾਈ ਜੀ ਇਹਦੀ। ਜਿਹੜਾ ਇਹਦਾ ਡਿਮਾਂਡ ਰੇਟ ਆ ਬਾਈ, ਡਿਮਾਂਡ ਰੇਟ ਇਹਦਾ ਹੈਗਾ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਡਿਮਾਂਡ ਰੇਟ ਇਹਦਾ ਬਾਈ ਜੀ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਪ੍ਰੀਤ ਆਪਣੇ ਕੋਲੇ ਤੇਈ ਮਾਡਲ ਵੀ ਇੱਕ ਬਾਈ, ਸ਼ੋਰੂਮ ਕੰਡੀਸ਼ਨ ਵਾਲਾ, ਜਿਹਨੂੰ ਆਪਾਂ ਨਵਾਂ ਮੰਨ ਕੇ ਕਹਿ ਸਕਦੇ ਹਾਂ ਬਾਈ ਜੀ। ਦੇਖੋ, ਥ੍ਰੀ ਸਪੀਡ ਹੈ ਬਾਈ, ਥ੍ਰੀ ਸਪੀਡ ਵਾਲਾ, ਥ੍ਰੀ ਸਪੀਡ। ਜਿਹੜਾ ਇਹਦਾ ਡਿਮਾਂਡ ਰੇਟ ਆ ਬਾਈ, ਡਿਮਾਂਡ ਰੇਟ ਇਹਦਾ ਹੈਗਾ ਸਵਾ ਪੰਜ ਲੱਖ ਰੁਪਈਆ, ਪੰਜ ਲੱਖ ਤੇ ਪੱਚੀ ਹਜ਼ਾਰ। ਹਜੇ ਤੱਕ ਲਿਫਾਫਾ ਵਗੈਰਾ ਵੀ ਨਹੀਂ ਉਤਰੇ ਬਾਈ ਨਾਲੋਂ, ਡੰਡਿਆਂ ਤੋਂ, ਸੀਟ ਤੋਂ, ਉਵੇਂ ਦਾ ਉਵੇਂ ਬਿਲਕੁਲ ਨਵਾਂ ਹੀ ਪਿਆ। ਅੱਗੇ ਤੁਹਾਨੂੰ ਬਾਈ ਵਿਖਾਉਣਾ ਇੱਕ ਮੈਂ ਦੋ ਸੌ ਪੈਂਹਠ, ਦੋ ਹਜ਼ਾਰ ਉੱਨੀ ਮਾਡਲ, ਪੀ ਵੀ ਤੀਹ ਨੰਬਰ ਦਾ, ਪਾਵਰ ਸਟੀਅਰਿੰਗ ਹੈ, ਨਾਲ ਦੇ ਟਾਇਰ ਅੱਸੀ ਪੈਸੇ। ਜਿਹੜਾ ਇਹਦਾ ਡਿਮਾਂਡ ਰੇਟ ਆ ਬਾਈ, ਡਿਮਾਂਡ ਰੇਟ ਇਹਦਾ ਹੈਗਾ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਪਾਵਰ ਸਟੀਅਰਿੰਗ, ਦੋ ਹਜ਼ਾਰ ਉੱਨੀ ਮਾਡਲ ਟਰੈਕਟਰ।
ਚੈਨਲ ਨੂੰ ਕਰ ਲਓ ਜੀ ਵੀਰੇ ਸਬਸਕ੍ਰਾਈਬ, ਤਾਂ ਕਿ ਆਪਾਂ ਵੀਡੀਓ ਫੇਰ ਪਾ ਅੱਗੇ ਇੱਕ ਨਵੀਂ ਨਵੀਂ ਤੁਹਾਡੇ ਕੋਲੇ ਪਹੁੰਚਦੀ ਰਹੇ, ਤਾਂ ਕਰਕੇ ਤਾਂ ਕਿ ਆਪਾਂ ਵੀ ਨਵੇਂ ਨਵੇਂ ਟਰੈਕਟਰ ਆਉਂਦੇ ਰਹਿੰਦੇ ਆ ਬਾਈ, ਤੁਹਾਨੂੰ ਵਿਖਾਉਂਦੇ ਰਵਾਂਗੇ। ਧੰਨਵਾਦ ਜੀ।